ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਂਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਮੇ ਦੇ ਹੀ ਨੇ ਦੁਨੀਆ ਇੰਨੀ ਸਹਮ ਗਈਦੀ ਹੀ ਕਿ ਡਰ ਦੇ ਮਾਰੇ ਚੀਕਾ ਮਾਰ ਕੇ ਭੱਜ ਗਏ ਆਪਣੇ ਸਾਪਣੇ ਪਤਾ ਨਹੀਂ ਕਿਉਂ ਨਹੀਂ ਹੁੰਦੇ ਪੁਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਉਹਦੇ ਕੈਮਰਾ ਲੱਗਾਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਾਡ ਐਸਐਚਓ ਸਾਬ ਲੈ ਆ ਚੱਲੇ ਆ ਤੇ ਜੋ ਵੀ ਟੈਗਨਸ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਹਨ ਨੂੰ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣੇ ਚ ਆਇਆ ਇਥੇ ਗੋਲੀ ਚੱਲੀ ਕਿਸ ਦੇ ਵੱਜੀ ਵੀ ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਤੇ ਨਹੀਂ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੋਂ ਗੋਲੀ ਚੱਲੀ ਰਹਿੰਦੀ ਐ ਮੈਂ ਨਾ ਰਵਿੰਦਰ ਸਿੰਘ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈਂਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜਿਆਣੇ ਫੋਨ ਕੀਤਾ ਮੈਂ ਉਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਐ ਇਹ ਕਿਹੜਾ ਸਲੂਨਾ ਕਿੰਨਾ ਦਾ ਐ ਇਹ ਆ ਮੇਰਾ ਸਲੂਨਿਆ ਲੇਡੀ ਸਲੂਨਿਆ ਕੀ ਨਾਮ ਐ ਮੈਜਿਕ ਟੈਸ ਸਲੂਨ ਜੋ ਕੋਈ ਤੁਹਾਨੂੰ ਸਮਝ ਤੁਮ ਜੀ ਨਹੀਂ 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 ਭਾਜੀ ਕੋਈ ਧੁੰਗੀ ਜਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਵਾਲੇ ਦਾ ਕੰਮ ਕਰਦਾ ਨਾਲ 파ਟਾ ਕਿੰਨੇ ਕੋਈ ਨਹੀਂ ਪਤਾ ਹੈਗਾ ਕਿੰਨੇ ਕੋਈ ਦੀ ਗੱਲ ਇਹ ਵੀ ਭਾਈ ਪਤਾ ਹੈਗਾ ਮੈਂ ਤੇ ਕਾਲ ਗਈ ਮੈਂ ਫੇਰ ਆਇਆ ਫਸਟ ਟਾਈਮ ਹੀ ਹੋਇਆ ਅੱਜ ਕੋਣ ਸਾਈ ਆਹ ਹੁਣ ਆਈ ਹੈ ਮੇਰੇ ਆਏ ਕਹਿੰਦੇ ਜਦੋਂ ਆਏ ਉਦੋਂ ਹੁਣ ਆਏ ਜਾਏ ਆ ਵੀ ਚਾਹ ਲੈ ਕੇ ਆਏ ਮੈਂ ਚੱਲ ਚਾਹਦਕਾਂ ਦੇ ਪੀਣੇ ਆ ਗਿਆ ਤੇ ਹੁਣ ਆਣ ਕੇ ਦੇਖਦੇ ਤੇ ਗੋਲੀ ਤੇ ਨਿਚਾਣ ਅਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਹੋਆ ਸਾਹਮਣੇ ਇਹ ਕੋਈ ਗੱਲ ਸਾਹਮਣੇ ਆਉਂਦੀ ਕਿ ਮਦਈ ਬਿਆਨ ਲਿਖੋ ਨਾ ਤੇ ਉਸ ਤੋਂ ਨਾ ਕਰ ਦਿੰਦਾ ਕੋਈ ਪਤਾ ਲੱਗਾ ਕੋਈ ਜਕਮੀ ਵੀ ਹੈ ਕਾਉਂਟਰ ਨਹੀਂ ਅਜੇ ਅਜੇ ਕੋਈ ਅਜੋਜੀ ਗੱਲ ਪਤਾ ਨਹੀਂ ਸਾਹਮਣੇ ਕੋਈ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪੁਲਿਸ ਨੂੰ ਪਤਾ ਲੱਗਾ ਕਿ ਇੱਥੇ ਗੋਲੀ ਕਲੀਅਰ ਆ ਗੋਲੀ ਚੱਲੀ ਦਾ ਪਤਾ ਪਤਾ ਨਹੀਂ ਇਹ ਵੀ ਨਹੀਂ ਪਤਾ ਕਿ ਕਿਰਾਂ ਦੇ ਦੋ ਰੋਲ ਕਿਹੜੇ ਦੋ ਹੋਲ ਕਿੰਨੇ ਮਿਲੇ ਕੋਈ ਸੁਣ ਨਹੀਂ ਮੜਿਆ ਜੀ ਮੁਕਤ ਮੁਕਾ ਜੀ ਜਦੋਂ ਗੋਲੀ ਚੱਲੀ ਆ ਕਿਨੇ ਚਲਾਈ ਆ ਕਿਹਦੇ ਤੇ ਲੱਗੀ ਕੋਈ ਫੇਰ ਹੀ ਪਤਾ ਲੱਗੂ ਯਾਰ ਤੁਸੀਂ ਕੰਪਨੀ ਚ ਲੈ ਰਹੇ ਨਹੀਂ ਡੀਵੀਆ ਰਜਿਸਟਰ ਡੀਵੀਆ ਤੁਸੀਂ ਲੈ ਚੁੱਕੇ ਨਹੀਂ ਨਹੀਂ ਡੀਵੀਆ ਨੇ ਆ ਸਰ ਆਪ ਨੇ ਡੀਵੀਆ ਨੇ ਆ ਸਰ ਗਲਤ ਡੀਵੀਆ ਤੇ ਇਸ ਆਪਣੀ ਇਨਕਨੋ ਡੀਵੀਆ ਚੇ ਮੇ ਕੋਈ ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉ ਤਿੰਨ ਤਾਂ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਜੇ ਦੋਸ਼ੀ ਜਿਹੜੀ ਦੋਸ਼ੀ ਪਈ ਜਾਣਗੇ ਉਹਨੂੰ ਪੁਲਿਸ ਅਲਰਟ ਹੈ